ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅੰਗਦ ਦੇਵ ਜੀ ਦੀਆਂ ਪ੍ਰੀਖਿਆਵਾਂ। ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਮ ਭਾਈ ਲਹਿਣਾ ਜੀ ਸੀ। ਭਾਈ ਲਹਿਣਾ ਜੀ ਨੂੰ ਪਹਿਲੀ ਵਾਰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਬਹੁਤ ਆਨੰਦ ਮਿਲਿਆ। ਭਾਈ ਲਹਿਣਾ ਜੀ ਨੇ ਆਪਣਾ ਤਨ ਮਨ ਗੁਰੂ ਨਾਨਕ ਦੇਵ ਜੀ ਨੂੰ ਹੀ ਸਮਰਪਿਤ ਕਰ ਦਿੱਤਾ। ਗੁਰੂ ਨਾਨਕ ਦੇਵ ਜੀ ਪਾਸ ਕਰਤਾਰਪੁਰ ਹੀ ਆ ਗਏ। ਹਰ ਸਮੇਂ ਗੁਰੂ ਨਾਨਕ ਦੇਵ ਜੀ ਦੀ ਸੇਵਾ ਵਿੱਚ ਹੀ ਜੁੜੇ ਰਹਿੰਦੇ। ਭਾਈ ਲਹਿਣਾ ਜੀ ਖਡੂਰ ਸਾਹਿਬ ਤੋਂ ਗੁਰੂ ਨਾਨਕ ਦੇਵ ਜੀ ਕੋਲ ਕਰਤਾਰਪੁਰ ਆਏ ਤਾਂ ਉਸ ਸਮੇਂ ਗੁਰੂ ਨਾਨਕ ਦੇਵ ਜੀ ਆਪਣੇ ਖੇਤਾਂ ਵਿੱਚ ਸਨ। ਭਾਈ ਲਹਿਣਾ ਜੀ ਵੀ ਖੇਤਾਂ ਵਿੱਚ ਗੁਰੂ ਸਾਹਿਬ ਜੀ ਕੋਲ ਚਲੇ ਗਏ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਤੁਸੀਂ ਨਦੀਨ ਦੀ ਪੰਡ ਬੰਨ੍ਹ ਕੇ ਘਰ ਪਸ਼ੂਆਂ ਵਾਸਤੇ ਚਾਰਾ ਲੈ ਜਾਓ। ਭਾਈ ਲਹਿਣਾ ਜੀ ਗਿੱਲੇ ਘਾਹ ਨਦੀਨ ਦੀ ਪੰਡ ਬੰਨ੍ਹ ਕੇ ਸਿਰ ਤੇ ਚੁੱਕ ਲਈ ਅਤੇ ਆਪਣੇ ਕੱਪੜਿਆਂ ਦੀ ਪਰਵਾਹ ਨਹੀਂ ਕੀਤੀ। ਗਿੱਲੇ ਘਾਹ ਦੀ ਪੰਡ ਵਿੱਚੋਂ ਚਿੱਕੜ ਤੇ ਪਾਣੀ ਨਿੱਚੜ ਕੇ ਭਾਈ ਲਹਿਣਾ ਜੀ ਦੇ ਸਾਰੇ ਸੁੰਦਰ ਬਸਤਰ ਖਰਾਬ ਹੋ ਗਏ। ਮਾਤਾ ਸੁਲੱਖਣੀ ਜੀ ਨੇ ਵੇਖਿਆ, ਹੈਰਾਨ ਹੋ ਗਏ ਅਤੇ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ, ਭਾਈ ਲਹਿਣਾ ਜੀ ਦਾ ਜਾਮਾ ਬਹੁਤ ਕੀਮਤੀ ਸੀ। ਚਿੱਕੜ ਭਰੀ ਪੰਡ ਚੱਕ ਕੇ ਉਹਨਾਂ ਦੇ ਬਸਤਰ ਖਰਾਬ ਹੋ ਗਏ ਹਨ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਸਿਰ ਤੇ ਪੰਡ ਨਹੀਂ, ਦੀਨ ਦੁਨੀਆ ਦਾ ਛਤਰ ਹੈ ਅਤੇ ਉਹਨਾਂ ਦੇ ਕੱਪੜਿਆਂ ਤੇ ਚਿੱਕੜ ਨਹੀਂ, ਕੇਸਰ ਛਿੜਕਿਆ ਹੈ। ਜਦ ਮਾਤਾ ਸੁਲੱਖਣੀ ਜੀ ਨੇ ਵੇਖਿਆ ਤਾਂ ਇਹ ਕੇਸਰ ਦੇ ਛਿੱਟੇ ਸਨ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਲਈ ਬੇਅੰਤ ਸੰਗਤਾਂ ਆਉਂਦੀਆਂ ਸਨ, ਨਾਮ ਸਿਮਰਨ ਕਰਦੀਆਂ ਅਤੇ ਅਤੁੱਟ ਲੰਗਰ ਵਰਤਦਾ ਸੀ। ਇੱਕ ਸਮੇਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਆਈਆਂ। ਬਹੁਤ ਭਾਰੀ ਮੀਂਹ ਵਰਸਣ ਲੱਗਾ, ਜਿਸ ਕਾਰਨ ਲੰਗਰ ਤਿਆਰ ਨਾ ਹੋ ਸਕਿਆ। ਸਭ ਸੰਗਤਾਂ ਭੁੱਖ ਕਾਰਨ ਦੁਖੀ ਸਨ। ਸੰਗਤਾਂ ਨੂੰ ਵੇਖ ਕੇ ਗੁਰੂ ਸਾਹਿਬ ਜੀ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਆਗਿਆ ਕੀਤੀ ਕਿ ਕਿੱਕਰ ਦੇ ਰੁੱਖ ਤੇ ਚੜ੍ਹ ਕੇ ਹਲੂਣਾ ਦਿਓ, ਪਕਵਾਨ ਡਿੱਗ ਜਾਣਗੇ, ਜਿਸ ਨਾਲ ਸੰਗਤਾਂ ਦੀ ਭੁੱਖ ਦੂਰ ਹੋ ਜਾਵੇਗੀ। ਬਾਬਾ ਸ਼੍ਰੀ ਚੰਦ ਜੀ ਨੇ ਕਿਹਾ, ਰੁੱਖ ਨਾਲ ਭੋਜਨ ਲੱਗਿਆ ਕਦੀ ਵੇਖਿਆ ਸੁਣਿਆ ਨਹੀਂ, ਤੁਸੀਂ ਕੀ ਗੱਲ ਕਰਦੇ ਹੋ? ਫਿਰ ਬਾਬਾ ਲਖਮੀ ਦਾਸ ਜੀ ਨੂੰ ਕਿਹਾ। ਉਹਨਾਂ ਨੇ ਵੀ ਬਾਬਾ ਸ਼੍ਰੀ ਚੰਦ ਜੀ ਵਰਗਾ ਹੀ ਉੱਤਰ ਦਿੱਤਾ।
ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਕਿਹਾ ਤਾਂ ਉਹ ਤਤਛਿਣ ਹੀ ਉੱਠ ਕੇ ਕਿੱਕਰ ਤੇ ਚੜ੍ਹ ਗਏ। ਉਸ ਨੂੰ ਜ਼ੋਰ ਨਾਲ ਹਿਲਾਇਆ ਤਾਂ ਉਸ ਤੋਂ ਪਕਵਾਨ ਡਿੱਗੇ, ਜੋ ਸੰਗਤਾਂ ਨੇ ਪ੍ਰਸੰਨ ਹੋ ਕੇ ਛਕੇ। ਇਹ ਅਚਰਜ ਕੌਤਕ ਵੇਖ ਕੇ ਸੰਗਤਾਂ ਦੀ ਭੀੜ ਹੋਰ ਵੱਧ ਗਈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਤੁਰੇ ਜਾਂਦੇ ਸਨ, ਪਿੱਛੇ ਪਿੱਛੇ ਕਈ ਸਿੱਖ ਆ ਰਹੇ ਸਨ। ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਵਾਪਸ ਘਰਾਂ ਨੂੰ ਜਾਣ ਲਈ ਕਿਹਾ, ਪਰੰਤੂ ਤਾਂ ਵੀ ਪਿੱਛੇ ਆਈ ਜਾਂਦੇ ਸਨ। ਜਦ ਤੁਰੇ ਜਾਂਦੇ ਇੱਕ ਬੀਆਬਾਨ ਜੰਗਲ ਆ ਗਿਆ, ਗੁਰੂ ਨਾਨਕ ਦੇਵ ਜੀ ਨੇ ਸਿੱਖੀ ਦੀ ਪਰਖਣ ਵਾਸਤੇ ਇੱਕ ਸਾਂਗ ਵਰਤਾਇਆ। ਉੱਥੇ ਉਜਾੜ ਵਿੱਚ ਇੱਕ ਅਰਥੀ ਉੱਤੇ ਮੁਰਦਾ ਪਿਆ ਵੇਖਿਆ, ਜਿਸ ਤੇ ਚਿੱਟੀ ਚਾਦਰ ਸੀ। ਗੁਰੂ ਸਾਹਿਬ ਜੀ ਕਹਿਣ ਲੱਗੇ, ਜੇਕਰ ਤੁਸੀਂ ਘਰਾਂ ਨੂੰ ਨਹੀਂ ਜਾਣਾ ਤਾਂ ਇਸ ਮੁਰਦੇ ਨੂੰ ਖਾਵੋ। ਗੁਰੂ ਸਾਹਿਬ ਜੀ ਨਾਲ-ਨਾਲ ਪਰਖ ਲਈ ਸਭ ਨੂੰ ਕੁੱਤਕੇ ਮਾਰ ਰਹੇ ਸਨ। ਸਭ ਇੱਧਰ-ਉੱਧਰ ਭੱਜ ਗਏ, ਕੇਵਲ ਭਾਈ ਲਹਿਣਾ ਜੀ ਹੀ ਖੜੇ ਸਨ। ਗੁਰੂ ਸਾਹਿਬ ਜੀ ਨੇ ਕਿਹਾ, ਜੇਕਰ ਸਾਡਾ ਸਿੱਖ ਹੈ, ਇਸ ਮੁਰਦੇ ਨੂੰ ਖਾ। ਭਾਈ ਲਹਿਣਾ ਜੀ ਉਸ ਦੇ ਚੁਫੇਰੇ ਫਿਰਨ ਲੱਗੇ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਹੁਣ ਖਾਂਦਾ ਕਿਉਂ ਨਹੀਂ? ਭਾਈ ਲਹਿਣਾ ਜੀ ਕਹਿਣ ਲੱਗੇ, ਕਿਸ ਪਾਸੋਂ ਖਾਵਾਂ? ਗੁਰੂ ਜੀ ਨੇ ਕਿਹਾ, ਪੈਰਾਂ ਵੱਲੋਂ ਖਾਓ। ਹੁਕਮ ਮੰਨ ਕੇ ਭਾਈ ਲਹਿਣਾ ਜੀ ਨੇ ਚਾਦਰ ਚੁੱਕੀ ਤਾਂ ਉਹ ਕੜਾਹ ਪ੍ਰਸ਼ਾਦ ਸੀ। ਇਹ ਕੌਤਕ ਵੇਖ ਕੇ ਭਾਈ ਲਹਿਣਾ ਜੀ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਪੈ ਗਏ। ਗੁਰੂ ਨਾਨਕ ਦੇਵ ਜੀ ਨੇ ਪ੍ਰਸੰਨ ਹੋ ਕੇ ਲਹਿਣਾ ਜੀ ਨੂੰ ਗਲਵੱਕੜੀ ਵਿੱਚ ਲੈ ਲਿਆ ਅਤੇ ਕਿਹਾ, ਮੇਰੇ ਅੰਗ ਨਾਲ ਮਿਲ ਕੇ ਤੁਸੀਂ ਅੰਗਦ ਹੋ ਗਏ ਹੋ। ਤੁਸੀਂ ਮੇਰਾ ਹੀ ਅੰਗ ਹੋ, ਤੁਹਾਡੇ ਮੇਰੇ ਵਿੱਚ ਕੋਈ ਭੇਦ ਨਹੀਂ। ਇਸ ਤਰ੍ਹਾਂ ਭਾਈ ਲਹਿਣਾ ਜੀ ਨੂੰ ਗੁਰਿਆਈ ਸੌਂਪੀ, ਜੋ ਗੁਰੂ ਅੰਗਦ ਦੇਵ ਜੀ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।